ਨਵਾਂ ਸ਼ਹਿਰ ਰੋਡ ਤੇ ਸਥਿਤ ਪਿੰਡ ਗੜ੍ਹੀ ਕਾਨੂੰਗੋ ਨਜ਼ਦੀਕ ਸੰਤ ਗੁਰਮੇਲ ਸਿੰਘ ਮੈਮੋਰੀਅਲ ਹਸਪਤਾਲ ਦੇ ਸਾਹਮਣੇ ਦੋ ਕਾਰ ਸਵਾਰ ਮਾਮਾ ਭਾਣਜੇ ਤੇ ਅਣਪਛਾਤਿਆਂ ਨੇ ਚਲਾਈ ਗੋਲੀ, ਜਿਸ ਵਿੱਚ ਮਾਮੇ ਦੀ ਹੋਈ ਮੌਕੇ ਤੇ ਮੌਤ, ਭਾਣਜਾ ਬਾਲ-ਬਾਲ ਬਚਿਆ। ਪ੍ਰਾਪਤ ਜਾਣਕਾਰੀ ਅਨੁਸਾਰ ਮਾਮਾ ਭਾਣਜਾ ਹਰਿਆਣਾ ਤੋਂ ਨਵਾਂ ਸ਼ਹਿਰ ਵੱਲ ਨੂੰ ਜਾ ਰਹੇ ਸੀ, ਜਦੋਂ ਉਕਤ ਸਥਾਨ ਤੇ ਪਹੁੰਚੇ ਤਾਂ ਅਣਪਛਾਤਿਆਂ ਵੱਲੋਂ ਗੱਡੀ ਤੇ ਗੋਲੀ ਚਲਾ ਦਿੱਤੀ ਗਈ, ਜਿਸ ਤੇ ਰਤਨਦੀਪ ਸਿੰਘ ਪੁੱਤਰ ਜੰਸ਼ੀਰ ਸਿੰਘ ਕਰਨਾਲ ਹਰਿਆਣਾ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਸ ਤਹਿਤ ਨਜ਼ਦੀਕ ਦੇ ਇੱਕ ਨਿੱਜੀ ਹਸਪਤਾਲ ਵਿੱਚ ਲਿਜਾਂਦਾ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਮ੍ਰਿਤਕ ਰਤਨਦੀਪ ਸਿੰਘ ਦੀ ਲਾਸ਼ ਨੂੰ ਬਲਾਚੌਰ ਦੇ ਸਰਕਾਰੀ ਹਸਪਤਾਲ ਦੀ ਮੋਰਚਰੀ ਵਿੱਚ ਰਖਵਾ ਦਿੱਤਾ ਗਿਆ ਹੈ।
ਇੱਕ ਇਨਸੀਡੈਂਸ ਰਿਪੋਰਟ ਹੋਇਆ, ਅ, ਦੋ ਬੰਦੇ ਕਾਰ ਸਵਾਰ ਸੀਗੇ, ਉਹ ਇਸ ਏਰੀਏ ਦੇ ਵਿੱਚ ਆਉਂਦੇ ਹੈ ਤਾਂ ਮੋਟਰਸਾਈਕਲ ਇਵੇਂ ਜਾਪਦਾ ਕਿ ਮੋਟਰਸਾਈਕਲ ਅ, ਸਵਾਰ ਦੋ ਬੰਦੇ ਸੀਗੇ, ਉਹਨਾਂ ਨੇ ਫਾਇਰਿੰਗ ਕੀਤੀ ਹੈ, ਜਿਹਦੇ ਵਿੱਚ ਇੱਕ ਬੰਦੇ ਦੇ ਸਿਰ ਦੇ ਉੱਪਰ ਗੋਲੀ ਲੱਗਣ ਦੇ ਨਾਲ ਉਹਦੀ ਡੈਥ ਹੋਈ ਹੈ।
ਮੈਕ ਥੱਲੇ ਰੱਖੋ ਯਾਰ ਮਾੜਾ ਜਿਹਾ ਮੈਕ।
ਸੈਕਿੰਡ ਜਿਹੜਾ ਬੰਦਾ ਹੈ ਉਹ ਅ, ਅ, ਸਾਡੇ ਕੋਲ ਆ, ਉਹਦੀ ਸਟੇਟਮੈਂਟ ਲੈਂਦੇ ਆ। ਐਫ ਆਈ ਆਰ ਦਰਜ ਕਰਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਆਪਾਂ ਅ, ਆਰੰਭ ਕਰਦੇ ਹਾਂ।
ਰੰਜਿਸ਼ ਪਤਾ ਲੱਗੇ ਸਰ, ਕਿਉਂ ਕਰ ਮਾਰਾ ਗਿਆ?
ਹਲੇ ਇਨੀਸ਼ੀਅਲ ਸਟੇਜਿਸ ਹੈ। ਇਨੀਸ਼ੀਅਲ ਸਟੇਜਿਸ ਦੇ ਵਿੱਚ ਪਹਿਲਾਂ ਆਪਾਂ ਮੌਕੇ ਦੇ ਉੱਪਰ ਪੁੱਜੇ ਹਾਂ, ਪਤਾ ਲੱਗਿਆ ਕਿ ਇੱਕ ਬੰਦੇ ਦੀ ਡੈਥ ਹੋਈ ਹੈ। ਜਿਹੜਾ ਸੈਕਿੰਡ ਬੰਦਾ ਹੈ ਉਹਦੀ ਸਟੇਟਮੈਂਟ ਲੈਂਦੇ ਆ, ਆਪਾਂ ਉਹਦੇ ਕੋਲ ਪੁੱਛਗਿੱਛ ਕਰਦੇ ਹਾਂ ਕਿ ਇਹ ਇਨਸੀਡੈਂਸ ਕੀ ਸੀਗਾ ਤੇ ਕਿਸ ਤਰੀਕੇ ਨਾਲ ਹੋਇਆ।
ਸਰ, ਕਿਹੜੇ ਪਿੰਡ ਜਾਂ ਸ਼ਹਿਰ ਨਾਲ ਸੰਬੰਧ ਰੱਖਦੇ ਜੀ?
ਬੰਦਾ ਕਿੱਥੋਂ ਦਾ ਸੀ ਸਰ, ਕੋਈ ਪਤਾ ਜੀ?
ਕਿਹੜੇ ਪਿੰਡ ਜਾਂ ਸ਼ਹਿਰ ਨਾਲ ਸੰਬੰਧ ਰੱਖਦੇ?
ਇਨੀਸ਼ੀਅਲੀ ਤੇ ਇਹ ਪਤਾ ਲੱਗਿਆ ਕਿ ਇਹ ਕਰਨਾਲ ਦੇ ਆਸ-ਪਾਸ ਦੇ ਬੰਦੇ ਸੀਗੇ।
ਜੀ।
ਇਸ ਏਰੀਏ 'ਚ ਕਿਸ ਕੰਮ ਕਰਕੇ ਆਏ ਸੀਗੇ, ਕੀ ਕਰ ਰਹੇ ਸੀਗੇ, ਇਹ ਤਫਤੀਸ਼ ਦਾ ਵਿਸ਼ਾ ਹੈ। ਆਪਾਂ ਸਟੇਟਮੈਂਟ ਲੈ ਕੇ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਆਰੰਭ ਕਰਦੇ ਸਰ।
ਸਰ, ਆਪਸ 'ਚ ਰਿਸ਼ਤਾ ਕੀ ਇਹਨਾਂ ਦਾ ਜੀ?
ਫਿਲਹਾਲ ਇਨੀਸ਼ੀਅਲੀ ਦੱਸਿਆ ਕਿ ਮਾਮਾ ਭਾਂਜੇ ਸੀਗੇ।
ਜੀ।
ਹੁਣ ਜਾ ਕੇ ਆਪਾਂ ਉਹਦੇ ਨਾਲ ਉਹਦੀ ਸਟੇਟਮੈਂਟ ਲੈਂਦੇ ਹਾਂ, ਫਿਰ ਜਿਹੜੀ ਹੈਗੀ ਪੂਰੀ ਚੀਜ਼ਾਂ ਕਲੀਅਰ ਹੋਣਗੀਆਂ। ਐਫ ਆਈ ਆਰ ਆਰੰਭ ਕਰਦੇ ਹਾਂ। ਐਫ ਆਈ ਆਰ ਦੇ ਵਿੱਚ ਜਿਹੜੀ ਵੀ ਚੀਜ਼ ਸਾਹਮਣੇ ਆਏਗੀ ਤੁਹਾਡੇ ਨਾਲ ਅ, ਜਲਦ ਤੋਂ ਜਲਦ ਜਿਹੜੀ ਉਹ ਸ਼ੇਅਰ ਕੀਤੀ ਜਾਏਗੀ।
ਸਰ, ਕੋਈ ਪੋਸਟਰ ਵੀ ਮਿਲਿਆ ਜੀ? ਕਿਉਂਕਿ ਪਹਿਲਾਂ ਸੁਣਿਆ ਸੀਗਾ ਜੀ ਜਦੋਂ ਅਸੀਂ ਆਏ ਕਿ ਪੋਸਟਰ ਦਾ।
ਕੋਈ ਬੀਰੋ ਵਾਲੇ ਦੇ ਨਾਂ ਦਾ ਕੋਈ?
ਇੱਕ ਬੰਦਾ ਬੰਦਾ
ਹਾਂ, ਇੱਕ ਪੋਸਟਰ ਜ਼ਰੂਰ ਮਿਲਿਆ, ਉਹਦੀ ਵੈਰੀਫਿਕੇਸ਼ਨ ਵੀ ਚੱਲ ਰਹੀ ਹੈ। ਜਿਹੜਾ ਬੰਦਾ ਨਾਲ ਸੀਗਾ, ਜਿਹੜਾ ਬੰਦਾ ਕੋ ਡਰਾਈਵਰ ਸੀਗਾ, ਉਹਦੇ ਕੋਲੋਂ ਆਪਾਂ ਉਹਦੀ ਸਟੇਟਮੈਂਟ ਲੈਂਦੇ ਹਾਂ। ਉਹਦੇ ਕੋਲ ਫਰਦਰ ਜਿਹੜੀ ਹੈਗੀ ਪੂਰੀ ਡਿਟੇਲ ਦੇ ਵਿੱਚ ਕੀ ਸੀਗਾ ਉਹ ਪਤਾ ਕਰ।
ਸਰ
ਸਰ, ਇੱਕ ਜਿਵੇਂ ਗੋਲੀ ਚੱਲੀ ਹੈ, ਉਹ ਇਹ ਸ਼ੀਸ਼ਾ ਜਿਹੜਾ ਉਹ ਅੰਦਰੋਂ ਬਾਹਰ ਨੂੰ ਆਇਆ, ਉਹਦੇ ਬਾਰੇ ਕੋਈ ਹੋ ਰਹੀ ਹੈ ਕੋਈ ਜੱਜਮੈਂਟ ਜੀ?
ਦੇਖੋ, ਇਹ ਇਹ ਤਫਤੀਸ਼ ਦਾ ਵਿਸ਼ਾ ਜੀ। ਪਤਾ ਲੱਗਿਆ, ਐਫ ਆਈ ਆਰ ਦਰਜ ਕਰਦੇ ਹਾਂ, ਸਟੇਟਮੈਂਟ ਲੈਂਦੇ ਹਾਂ। ਸਾਡੀਆਂ ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਏਰੀਆ ਦੇ ਵਿੱਚ ਹੈਗੀਆਂ, ਸੀਸੀਟੀਵੀ ਕੈਮਰੇ ਚੈੱਕ ਹੋ ਰਹੇ ਆ, ਬਾਕੀ ਸਾਰੀਆਂ ਟੈਕਨੀਕਲ ਜਾਂ ਹਿਊਮਨ ਇੰਟੈਲੀਜੈਂਸ ਨਾਲ ਜਿਸ ਤਰ੍ਹਾਂ ਦੀ ਹੋਏਗੀ ਇਹ ਕ੍ਰਿਮੀਨਲ ਟ੍ਰੇਸ ਕਰ।
ਸਰ,
ਸਰ ਇੱਕ ਲਾਸਟ ਖੋਲ ਵੀ ਬਰਾਮਦ
ਸਰ, ਰੌਂਦ
ਮ੍ਰਿਤਕ ਦਾ ਨਾਮ ਕੀ ਹੈ ਸਰ?
ਹੋਇਆ ਜੀ? ਖੋਲ ਬਰਾਮਦ ਹੋਇਆ?
ਕਿੰਨੇ ਕੁ ਚੱਲੇ ਜੀ?
ਵਗੈਰਾ।
ਬਿਲਕੁਲ ਜੀ, ਖੋਲ ਵੀ ਬਰਾਮਦ ਹੋਇਆ। ਸਾਡੀ ਫੋਰੈਂਸਿਕ ਟੀਮ ਜਿਹੜੀ ਹੈਗੀ ਹੈ ਉਹ ਆਲਰੇਡੀ ਇਨ ਪਲੇਸ ਹੈ। ਫੋਰੈਂਸਿਕ ਟੀਮ ਆਪਣੇ ਤਰੀਕੇ ਦੇ ਨਾਲ ਜਿਹੜੀ ਹੈਗੀ ਹੈ ਉਹ ਸਾਰੇ ਐਵੀਡੈਂਸ ਜਿਹੜੀ ਹੈਗੀ ਉਹ ਕਲੈਕਟ ਕਰ।
ਮ੍ਰਿਤਕ ਦਾ ਨਾਮ ਕੀ ਹੈ, ਪਤਾ ਲੱਗਿਆ ਸਰ?
ਆਪਾਂ ਇਨੀਸ਼ੀਅਲ ਸਟੇਜਿਸ ਦੇ ਉੱਪਰ ਆਪਾਂ ਫਰਦਰ ਕਰ ਰਹੇ ਹਾਂ, ਤੁਹਾਨੂੰ ਸ਼ਾਰਟਲੀ ਆਪਾਂ ਪੂਰੀ ਡਿਟੇਲ ਦੇ ਵਿੱਚ ਦੱਸਾਂਗੇ।
ਜੀ, ਸ਼ੁਕਰੀਆ ਸਰ, ਸ਼ੁਕਰੀਆ
Thank you.
right, ਠੀਕ ਹੈ sir, Okay, thank you.
ਸ਼ੁਕਰੀਆ।